ਅਰਜਿੰਦਰ ਸਿੰਘ ਜੀ ਬਹੁਤ-ਬਹੁਤ ਤੁਹਾਨੂੰ ਮੁਬਾਰਕਾਂ ਕਿ ਤੁਹਾਡਾ ਪਰਿਵਾਰ ਬੜਾ ਵੱਡਾ ਹੈ ਤੇ ਸੇਵਾ ਵੀ ਤੁਸੀਂ ਬੜੀ ਕਰਦੇ ਹੋ ਕਿ ਆਪਣੀ ਦੱਸਿਓ ਕਿ ਕਿੰਨੀ ਕਿ ਮਿਹਨਤ ਕੀਤੀ ਹੈ ਤਾਂ ਤੁਸੀਂ ਇਸ ਮਕਾਮ ਤੇ ਪਹੁੰਚੇ ਹੋ ਦੇਖੋ ਜੀ ਮਿਹਨਤ ਤੇ ਜਿਉਂ ਦੇ ਇੱਥੇ ਮਾਰਕੀਟ ਚ 30 ਸਾਲ ਹੋ ਗਏ ਲੱਗੇ ਆਂ ਔਰ ਮੇਰੇ ਖਿਆਲ ਮਰਦੇ ਦਮ ਤੱਕ ਚੱਲਦੀ ਰਹੇਗੀ ਜੀ ਤੇ ਪਰਿਵਾਰ ਇਹ ਤੇ ਦੇ ਛੋਟਾ ਜਿਹਾ ਪਰ ਆਹ ਹੈ ਕਹਿੰਦੇ ਇਹ ਤੋਂ ਵੀ ਵੱਡਾ ਹੋਊ ਦਾ ਚੀਜ਼ੇ ਕਰਨ ਦੇ ਜਿਹੜੇ ਪੈਸੇ ਲਾਏ ਆ ਇਹ ਸਭ ਤੋਂ ਵਧੀਆ ਚੀਜ਼ ਤੇ ਲਾਏ ਆ ਆਪਾਂ ਕੋਲ ਹੋਰ ਕੁਝ ਨਹੀਂ ਚਾਹੀਦਾ ਬਸ ਇਹ ਗਰਾਊਂਡ ਹੀ ਚਾਹੀਦਾ ਜਿਹੜੇ ਆ ਨਿਆਣੇ ਹੁੰਦੇ ਉਹੀ ਚਾਹੀਦੇ ਪਰਿਵਾਰ ਫਿਰ ਆਹੀ ਹਾਂਜੀ ਇਹ ਪਰਿਵਾਰ ਪਤਾ ਲੱਗੇ ਕਿ ਤੁਹਾਡਾ ਜਿਹੜਾ ਕੇਕ ਵੀ ਫਿਰਾਂ ਦੇ ਵਿੱਚ ਕੱਟਿਆ ਗਿਆ ਹਾਂਜੀ ਮੇਰੇ ਭੈਣ ਭਰਾ ਦੇ ਨਾਲ ਕੀਤਾ ਮੇਰੇ ਹਾਂਜੀ ਬੜੇ ਵਧੀਆ ਆ ਸਾਰੇ ਜਣੇ ਬਹੁਤ ਆਪਾਂ ਖਾਦੇ ਚੀਜ਼ਾਂ ਤੇ ਵੈਦਰ ਆਪਾਂ ਜੀ ਜਦੋਂ ਵੀ ਕੋਈ ਚੀਜ਼ ਦਾ ਚਵਤ ਦਿੱਤਾ ਉਹਨੇ ਆਪਾਂ ਉਹਨਾਂ ਲਈ ਕਰਦੇ ਆ ਸੋ ਅੱਜ ਪਰਿਵਾਰ ਦਿਖਾਵਾਂਗੇ ਤੇ ਨਾਲ ਦੀ ਨਾਲ ਪਰਿਵਾਰ ਨਾਲ ਗੱਲਬਾਤ ਵੀ ਕਰਾਂਗੇ ਖੁਦ ਇੰਟਰਨੈਸ਼ਨਲ ਹੋਕੀ ਪਲੇਅਰ ਰਹੇ ਨੇ ਤੇ ਬੜੀ ਸਟਰਗਲ ਕੀਤੀ ਬੜੀ ਮਿਹਨਤ ਕੀਤੀ ਹੈ ਮਿਹਨਤ ਕਰਕੇ ਪ੍ਰਮਾਤਮਾ ਨੇ ਫਲ ਵੀ ਦਿੱਤਾ ਹੈ ਤੇ ਬਾਹਰ ਜਾ ਕੇ ਸੈੱਟ ਵੀ ਹੋ ਗਏ ਨੇ ਪਰ ਕਿਤੇ ਨਾ ਕਿਤੇ ਅੱਜ ਵੀ ਆਪਣੇ ਪੰਜਾਬ ਨੂੰ ਤੇ ਆਪਣੇ ਸ਼ਹਿਰ ਨੂੰ ਆਪਣੇ ਪਿੰਡ ਨੂੰ ਨਹੀਂ ਭੁਲਾਇਆ ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਗੁਰਨਾਨਕ ਦੇਵ ਹੋਕੀ ਅਕੈਡਮੀ ਚਾਲ ਕਰਾਂ ਸੋ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ एनआरआई ਵੀ ਰਾਮ ਵੱਲੋਂ ਜਰੀਏ ਚਲਾਈ ਜਾ ਰਹੀ ਏ ਫ੍ਰੀ ਹੋਕੀ ਅਤੇ ਗੇਂਦ ਚੂਜ਼ ਵਰਦੀ ਹਰ ਇੱਕ ਚੀਜ਼ ਜਰੀਏ ਉਹ ਇਹਨਾਂ ਨੂੰ ਪ੍ਰੋਵਾਈਡ ਕਰਦੇ ਨੇ ਬੜੀ ਮਿਹਨਤ ਕੀਤੀ ਏ ਮਿਹਨਤ ਕਰਕੇ ਕੁਝ ਨਾ ਕੁਝ ਬਣੇ ਨੇ ਤੇ ਬਾਹਰ ਜਾ ਕੇ ਸੈੱਟ ਹੋਏ ਨੇ ਪਰ ਫਿਰ ਵੀ ਕਿਤੇ ਨਾ ਕਿਤੇ ਆਪਣੇ ਪਿੰਡ ਨੂੰ ਤੇ ਆਪਣੇ ਪੰਜਾਬ ਨੂੰ ਨਹੀਂ ਭੁਲਾਇਆ ਤੇ ਮਿਹਨਤ ਵੀ ਕਰਦੇ ਨੇ ਉੱਤੇ ਤੇ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਸੈਲੀਬ੍ਰੇਸ਼ਨ ਵੀ ਕਰਦੇ ਨੇ ਹੁਣ ਯੂ ਐਸ ਏ ਤੋਂ ਬਟਾਲੇ ਪਹੁੰਚੇ ਨੇ ਚਾਲ ਕਲਾ ਆਪਾਂ ਗੱਲਬਾਤ ਵੀ ਕਰਾਂਗੇ ਕਿੱਦਾਂ ਮਨ ਦੇ ਵਿੱਚ ਆਇਆ ਤੇ ਕਿਉਂ ਅਜੇ ਜਿਹੜੀ ਸੇਵਾ ਕਰਦੇ ਪਏ ਨੇ ਆਪਾਂ ਗੱਲਬਾਤ ਕਰਾਂਗੇ ਖੁੱਦ ਵੀ ਜਿਹੜੇ ਨੇ ਪਲੇਅਰ ਰਹਿ ਚੁੱਕੇ ਨੇ ਗੱਲਬਾਤ ਕਰਦੇ ਆਂ ਜੀ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੇ ਮੇਰਾ ਨਾਮ ਹਰਜਿੰਦਰ ਸਿੰਘ ਕਾਲਾ ਹੈ ਹਰਜਿੰਦਰ ਸਿੰਘ ਜੀ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਕਿ ਤੁਹਾਡਾ ਪਰਿਵਾਰ ਬੜਾ ਵੱਡਾ ਹੈ ਤੇ ਸੇਵਾ ਵੀ ਤੁਸੀਂ ਬੜੀ ਕਰਦੇ ਹੋ ਕਿ ਆਪਣੀ ਦੱਸਿਓ ਕਿ ਕਿੰਨੀ ਕਿ ਮਿਹਨਤ ਕੀਤੀ ਹੈ ਤਾਂ ਤੁਸੀਂ ਇਸ ਮਕਾਮ ਤੇ ਪਹੁੰਚੇ ਹੋ ਦੇਖੋ ਜੀ ਮਿਹਨਤ ਤੇ ਜਿਉਂ ਦੇ ਇੱਥੇ ਮਰਕਜ਼ ਗਿਆਤੀ 30 ਸਾਲ ਹੋ ਗਿਆ ਲੱਗੇ ਆ ਔਰ ਮੇਰੇ ਖਿਆਲ ਮਰਦੇ ਦਮ ਤੱਕ ਚੱਲਦੀ ਰਹਿਣੀ ਆ ਜ ਤੇ ਪਰਿਵਾਰ ਇਹ ਤੇ ਜੇ ਛੋਟਾ ਜਿਹਾ ਪਰ ਆਹੀਂ ਕਹਿੰਦੇ ਇਹਦੋਂ ਵੀ ਵੱਡਾ ਹੋਵੇ ਜਦੋਂ ਇਹ ਵੱਡਾ ਹੋਵੇ ਤੇ ਪ੍ਰਮਾਤਮਾ ਨੇ ਜਿੰਨਾ ਕੁਝ ਦਿੱਤਾ ਇਹਨੂੰ ਅਸੀਂ ਅੱਗੇ ਵੰਡੀਏ ਹੋਰ ਇਹਨਾਂ ਵਾਸਤੇ ਸਾਡੇ ਕੋਲ ਇੰਨੇ ਹੋਣ ਵੀ ਅਸੀਂ ਇਹਨਾਂ ਦਾ ਪਰਵਾਹ ਹੀ ਨਾ ਕਰੀਏ ਜੀ ਉਹ ਦੇਣ ਲੱਗਾ ਖੁੱਲੇ ਦਿਲ ਨਾਲ ਦੇ ਰਿਹਾ ਵਸਤੇ ਪਰਵਾਹ ਹੀ ਵੀ ਨਹੀਂ ਕਰਦੇ ਹੈਗੇ ਬਈ ਜਿਹੜਾ ਆਪਣੇ ਬਾਪ ਦਾ ਦੇ ਰਿਹਾ ਉਹਦਾ ਦਿੱਤਾ ਸਭ ਅੱਗੇ ਵੰਡੀ ਜਾ ਰਿਹਾ ਤੇ ਇਹ ਪਰਿਵਾਰ ਬੜਾ ਸੋਹਣਾ ਵਾ ਅਸੀਂ ਚਾਹੁੰਦੇ ਹਾਂ ਕਿ ਸਾਡੇ 3 ਪੁੱਤਰ ਅੱਗੇ ਵਧਣ ਸਾਰੇ ਸਮਾਜ ਦੇ ਚੰਗੇ ਇਨਸਾਨ ਬਣ ਹੋਰ ਕੁਝ ਵੀ ਤੇ ਚੰਗੀ ਡਰਗ ਤੋਂ ਵੱਜ ਜਨਸ਼ਿਆਂ ਤੋਂ ਵੱਜ ਜਾਣ ਜੇ ਅਸੀਂ ਇਹਨਾਂ ਨੂੰ ਬਚਾ ਲਿਆ ਨਾ ਆਉਣ ਉਸ ਸਮੇਂ ਤੇ ਅਸੀਂ ਬਹੁਤ ਕੁਝ ਕਰ ਜਾਵਾਂਗੇ ਬਹੁਤ ਤਰੱਕੀ ਕਰ ਜਾਵਾਂਗੇ ਸਾਨੂੰ ਲੋੜ ਆ ਇਹਨਾਂ ਨੂੰ ਬਚਾਉਣ ਦੀ ਪ੍ਰੋਬਲਮ ਤੇ ਇਹ ਆ ਨਾ ਕਿ ਹਰ ਆਦਮੀ ਇਹ ਹੀ ਸੋਚਦਾ ਯਾਰ ਮੈਂ ਕਿਉਂ ਕਰਾਂ ਯਾਰ ਜਿੰਨਾ ਕੁਝ ਕਿਸੇ ਕੋਲ ਵੀ ਹੁੰਦਾ ਨਾ ਤੁਸੀਂ ਕੋਸ਼ਿਸ਼ ਕਰੋ ਔਰ ਮੈਂ ਕਦੀ ਵੀ ਨਹੀਂ ਸੋਚਿਆ ਮੈਨੂੰ ਇੰਨਾ ਡਿਫਰੈਂਸ ਕਦੀ ਨਹੀਂ ਲੱਗਾ ਕਿ ਮੇਰਾ ਪੋਤੇ ਅਜਾ ਮੇਰੇ ਆਸੀਆਂ ਪੋਤ ਨਹੀਂ ਹੈਗੇ ਮੈਨੂੰ ਸੇਮ ਫੀਲ ਲੱਗਦਾ ਵਾ ਤੇ ਮੈਂ ਉੱਥੇ ਬੈਠਾ ਵੀ ਇੰਨਾ ਇੰਜੋਏ ਕਰਦਾ ਕੈਮਰੇ ਚ ਹਮੇਸ਼ਾ ਦੇਖਦਾ ਵਾ ਕਿ ਹਾਂ ਵੀ ਨਿਆਣੇ ਖੇਡ ਰਹੇ ਆ ਉਹ ਇਵਨ ਕਿ ਹੁਣ ਵੀ ਮੇਰਾ ਖਿਆਲ ਵੀ ਵਾਈਫ ਵੇਖ ਰਹੀ ਹੋਊਗੀ ਉੱਥੇ ਕਿ ਹਾਂ ਨਿਆਣੇ ਸ਼ਾਮ ਨੂੰ ਸਵੇਰੇ ਕਿੰਨੇ ਆਏ ਆ ਕੌਣ ਕੀ ਕਰ ਰਿਹਾ ਉਹਨਾਂ ਦਾ ਸਾਰਾ ਖਿਆਲ ਆ ਰਹੇ ਆ ਤੇ ਜਦੋਂ ਮੇਨਾਂ ਨੂੰ ਕਿਸੇ ਚੀਜ਼ ਦੀ ਵੀ ਲੋੜ ਹੁੰਦੀ ਆ ਨਹੀਂ ਤੇ ਤੁਸੀਂ ਇਹਨਾਂ ਕੋਲ ਪੁੱਛ ਲਓ ਕਦੀ ਵੀ ਡਾਈਟ ਵਗੈਰਾ ਫਿਰ ਕੀ ਕੀ ਦਿੱਤਾ ਜਾਂਦਾ ਜੀ ਤੁਹਾਡੇ ਕੋਲ ਇਹਨਾਂ ਨੂੰ ਕੇਲੇ ਦਿੱਤੇ ਜਾਂਦੇ ਆ ਬਾਦਾਮ ਦਿੱਤੇ ਜਾਂਦੇ ਆ ਜੇ ਗਰਮੀਆਂ ਦਾ ਮੌਸਮ ਆ ਤੇ ਅਸੀਂ ਇਹਨਾਂ ਨੂੰ ਜੂਸ ਦੇ ਅਮਲ ਸਕੰਜਵੀ ਬਣਾ ਕੇ ਦਿੰਨੇ ਆ ਜੋ ਜੋ ਵੀ ਠੀਕ ਲੱਗਦਾ ਸਮੇਂ ਦੇ ਮੁਤਾਬਕ ਅਸੀਂ ਸੋ ਬੜਾ ਵਧੀਆ ਉਪਰਾਲਾ ਕੀਤਾ ਜੀ ਤੁਸੀਂ ਆਪਣੇ ਘਰ ਦੇ ਵਿੱਚ ਗਰਾਊਂਡ ਬੜੀ ਮਹਿੰਗੀ ਗਰਾਊਂਡ ਬਣਾਤੀ ਹੈ ਪਰਿਵਾਰ ਆ ਤੁਹਾਡਾ ਪਤਾ ਲੱਗੇ ਕਿ ਤੁਸੀਂ ਬੇਟੇ ਦਾ ਜਨਮ ਦਿਨ ਵੀ ਜਿਹੜਾ ਇਸ ਪਰਿਵਾਰ ਨਾਲ ਸੈਲੀਬ੍ਰੇਸ਼ਨ ਕੀਤਾ ਤੇ ਤੁਹਾਡੀ ਵੀ ਐਨੀਵਰਸਰੀ ਜਿਹੜੀ ਇੱਥੇ ਹੀ ਤੁਸੀਂ ਮਨਾਈ ਗਈ ਹੈ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਜਿਹੜੀ ਹਾਕੀ ਆ ਜੇ ਮੈਂ ਇੱਥੇ ਹੁੰਦਾ ਤੇ ਸ਼ਾਇਦ ਹੋ ਸਕਦਾ ਮੈਂ ਆਪਣੇ ਪੁਰਾਣੇ ਕਮਰੇਆਂ ਦੋਹਾਂ ਨੂੰ ਦਰਵਾਜ਼ੇ ਵੀ ਨੰਬਰ ਕਰ ਸਕਦਾ ਇਸ ਹਾਕੀ ਨੇ ਮੈਨੂੰ ਇੱਥੇ ਬਚਾਇਆ ਇਸ ਹਾਕੀ ਨੇ ਇੱਥੇ ਬਚਾਇਆ ਤੇ ਮੇਰਾ ਫਰਜ਼ ਬਣਦਾ ਕਿ ਮੈਂ ਉਹਦਾ ਵਾਪਸ ਕਰ ਜਾ ਲਾਵਾਂ ਤੇ ਉਹੀ ਮੈਂ ਕੋਸ਼ਿਸ਼ ਕਰ ਰਿਹਾ ਆਂ ਵੀ ਕਿਸੇ ਤਰ੍ਹਾਂ ਵੀ ਮੈਂ ਇਸ ਜਨਮ ਚ ਹਸਤਾਬ बराबर ਕਰ ਜਾਵਾਂ ਜੇ ਹੋ ਸਕੇ ਆ ਤੇ ਮੈਂ ਟਰਾਈ ਕਰਦਾ ਨਾ ਤੇ ਅੱਗੇ ਆ ਕਿ ਮੇਰੇ ਬੱਚੇ ਔਰ ਮੇਰਾ ਪਰਿਵਾਰ ਮੈਂ ਨਾ 100% ਸਾਥ ਦਿੰਦੇ ਆ ਉਹਨੇ ਪਰਵਾਹ ਨਾ ਕਰ ਕੋਈ ਚੰਗੀ ਚੀਜ਼ ਹੋਈ। ਸੋ ਫਿਰ ਹੁਣ ਕਿੰਨੀ ਦੇਰ ਵਾਸਤੇ ਇੱਥੇ ਆਏ ਹੋ ਤੇ ਕਿੰਨੀ ਦੇਰ ਪਰਿਵਾਰ ਦੇ ਵਿੱਚ ਰਹਿਣਾ ਤੇ ਫਿਰ ਕਿਦੋਂ ਜਾਣਾ ਤੁਸੀਂ ਵਾਪਸੀ ਮੈਂ ਤੇ ਦੇਖੋ ਜੀ ਹੁਣ ਇਹ ਅਜੇ 18 ਸਾਲਾਂ ਦਾ ਆ ਤੇ ਮੈਂ ਨਾ ਹਮੇਸ਼ਾ ਕਿਹਾ ਪੁੱਤ ਚਾਬੀਆਂ ਫੜ ਮੈਨੂੰ ਆਜ਼ਾਦ ਕਰ ਦਿਓ ਮੈਂ ਤੁਹਾਡੇ ਕੋਈ ਚੀਜ਼ ਨਹੀਂ ਮੰਗਦਾ ਮੈਨੂੰ ਆਪਣੇ ਪਰਿਵਾਰ ਚ ਇੱਥੇ ਆਉਣ ਦਿਓ ਜਾਣ ਦਿਓ ਹੁਣ ਵੀ ਮੈਂ ਮਤਲਬ 3 ਮਹੀਨੇ ਆਏ ਆ ਤੇ ਜਿੰਨਾ ਚਿਰ ਨਾਲ ਦੇ ਮੈਨੂੰ ਧੱਕੇ ਮਾਰ ਕੇ ਨਹੀਂ ਕਰਦੇ ਮੈਂ ਤੇ ਇੱਥੇ ਰੁਗਾਂਗਾ ਜਾਣ ਕੇ ਤੇ ਘਰ ਦੀ ਨੇ ਪਿਆਰ ਚ ਫੋਨ ਚ ਕਹਿ ਦਿੱਤਾ ਵੀ ਹਣੀ ਆ ਜਾ ਬੰਦਿਆ ਪੁੱਤ ਬਣ ਕੇ ਤੇ ਮੈਂ ਤੇ ਭੱਜਾਂਗਾ ਨਹੀਂ ਵਾਣਾ ਮੇਰਾ ਮਨ ਇੱਥੇ ਸੋ ਸੋ ਗਰਾਊਂਡ ਬਣਾਈਏ ਤੁਸੀਂ ਘਰ ਦੇ ਵਿੱਚ ਹੀ ਪਰਿਵਾਰ ਦੇ ਵਿੱਚ ਤੇ ਪਰਿਵਾਰ ਹੀ ਜਿਹੜਾ ਖੇਡਦਾ ਵਾ ਕੀ ਕਹਿਣਾ ਚਾਹੁੰਦਾ ਦੇਖੋ ਜੀ ਮੈਨੂੰ ਓਨੀ ਖੁਸ਼ੀ ਆਪਣੀ ਕੋਠੀ ਬਣਾਉਣ ਦੀ ਨਹੀਂ ਹੋਈ ਜਿੰਨੀ ਮੈਨੂੰ ਆਹ ਹੋਈ ਆ ਜੀ ਕਿਉਂਕਿ ਅੱਗੇ ਮੈਨੂੰ ਉਹ ਉੱਥੇ ਜਾ ਕੇ ਪਿੰਡ ਬੱਚਿਆਂ ਨੂੰ ਮਿਲਣਾ ਪੈਂਦਾ ਤੇ ਹੁਣ ਮੇਰਾ ਇੱਥੇ ਆਉਂਦਿਆਂ ਨੂੰ ਘਰ ਹੀ ਬੈਠੇ ਹੁੰਦੇ ਆਉਂਦਿਆਂ ਸਾਰੇ ਆਏ ਹੁੰਦੇ ਆ ਮੈਂ ਬਾਹਰ ਕੁਰਸੀ ਲਾ ਕੇ ਬਹਿ ਜਾਂਦੇ ਆਂ ਸਾਰੇ ਜਣੇ ਗੱਪਾਂ ਮਾਰਦੇ ਆਂ ਆਪਣੀ-ਆਪਣੀ ਯਾਦਾਂ ਤਾਜ਼ੀਆਂ ਕਰਦੇ ਆਂ ਜੀ ਸਾਨੂੰ ਯਾਦ ਆਉਂਦਾ ਕਿ ਜਦੋਂ ਅਸੀਂ ਇੰਨਾ ਵਰਗੇ ਹੁੰਨੇ ਸਾਂ ਤੇ ਕਿਹੜੇ ਹਾਲਾਤਾਂ ਚ ਅਸੀਂ ਨਿਕਲੇ ਆ ਅਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਆ ਕਿ ਜਿੰਨਾ ਅਸੀਂ ਏਡੇ ਅਮੀਰਾਂ ਪਰਿਵਾਰਾਂ ਚੋਂ ਤਾਂ ਹੈ ਨਹੀਂ ਸੀ ਨਾਰਮਲ ਪਰਿਵਾਰਾਂ ਚੋਂ ਸੀ ਤੇ ਪਰ ਮੈਂ ਚਾਹੁੰਦਾ ਵਾਂ ਕਿ ਜਿਹੜੀਆਂ ਚੀਜ਼ਾਂ ਚਾਹੁੰਦੀ ਮੈਂ ਨੰਗਿਆ ਮੈਂ ਆਪਣੇ ਬੱਚਿਆਂ ਨੂੰ ਨਹੀਂ ਨਗਰ ਦਵਾਗਾ ਉਹਨਾਂ ਨੂੰ ਹਰ ਚੀਜ਼ ਕੋਸ਼ਿਸ਼ ਕਰਾਂਗਾ ਪ੍ਰੋਵਾਈਡ ਕਰਾਂਗਾ ਸੋ ਅੱਜ ਪਤਾ ਲੱਗਿਆ ਕਿ ਤੁਸੀਂ ਬੜੀ ਮਿਹਨਤ ਕੀਤੀ ਸਟ੍ਰਗਲ ਕੀਤੀ ਹੈ ਪਰ ਲੱਗ ਲੱਗੇ ਪਿੰਡ ਦੇ ਵਿੱਚ ਜਦੋਂ ਆਪਾਂ ਕਿਸੇ ਨੂੰ ਪੁੱਛਦੇ ਆ ਨਾ ਭਾਜੀ ਦੇ ਘਰੇ ਜਾਣਾ ਤੋ ਕਹਿੰਦੇ ਕਿ ਭਾਜੀ ਨਹੀਂ ਪਰਿਵਾਰ ਸਮਝਦੇ ਆਪਣਾ ਸਾਰਿਆਂ ਨੂੰ ਤੇ ਕੋਈ ਇਹਨਾਂ ਚ ਓਦਾਂ ਦੀ ਗੱਲ ਨਹੀਂ ਕਿ ਆਪਾਂ ਬਾਹਰ ਬੋਰਨ ਚ ਗਏ ਆਂ ਓਦਾਂ ਬੜਾ ਮਾਨ ਸਤਕਾਰ ਲੋਕ ਦਿੰਦੇ ਨੇ ਜੇ ਸਹੀ ਹੈ ਤੇ ਸਹੀ ਹੀ ਲੋਕ ਕਹਿੰਦੇ ਨੇ ਇਹ ਵੇਖੋ ਜੀ ਮੈਂ ਕਦੀ ਵੀ ਆਪਣੀ ਔਕਾਤ ਨਹੀਂ ਭੁੱਲਿਆ ਜੀ ਮੈਂ ਜਿਸ ਤਰ੍ਹਾਂ ਦਾ 30 40 ਸਾਲ ਪਹਿਲਾਂ ਸੀ ਨਾ ਅੱਜ ਵੀ ਮੈਂ ਉਹੀ ਹਾਂ ਜੀ ਤੇ ਮੈਂ ਕਦੀ ਵੀ ਮੈਨੂੰ ਖੁਸ਼ੀ ਮਿਲਦੀ ਹੈ ਜਦੋਂ ਮੇਰੇ ਨਾਲ ਦੇ ਇਥੇ ਲੋਕ ਜਾਇਨਾ ਚਾਣ ਕੇ ਅਸੀਂ ਆਪਣਾ ਜ਼ਿੰਦਗੀ ਦਾ ਜਿੰਨਾ ਸਫਰ ਕੀਤਾ ਸਾਰਾ ਭੁੱਲ ਜਾਂਦਾ ਜੀ ਤੇ ਹੁੰਦਾ ਯਾਰ ਉਸ ਵਾਪਸ ਬਚਪਨ ਜਾ ਜਾਣੇ ਜਿਹੜਾ ਅਸੀਂ ਇੰਨਾ ਪੈਸਾ ਖਰਚਣੇ ਖਰਚਣੇ ਇਹ ਸਿਰਫ ਅਸੀਂ ਆਪਣੀਆਂ ਪ੍ਰਾਣੀਆਂ ਆਜ਼ਾਦਤਾਆਂ ਕਰਨ ਲਈ ਤੇ ਇਹਨਾਂ ਦੇ ਬੱਚਿਆਂ ਲਈ ਅਸੀਂ ਚਾਹੁੰਦੇ ਵੀ ਇਹ ਬਹੁਤ ਜੇ ਅਸੀਂ ਇਹਨਾਂ ਲਈ ਥੋੜਾ ਬਹੁਤਾ ਕਰ ਰਹੇ ਹਾਂ ਨਾ ਤੇ ਸਾਡੇ ਲਈ ਤੇ ਕਿਸੇ ਨੇ ਵੀ ਕੁਝ ਨਹੀਂ ਕੀਤਾ ਅਸੀਂ ਕਿੱਥੇ ਚਲੇ ਗਏ ਯਾਰ ਅਸੀਂ ਇਹਨਾਂ ਲਈ ਥੋੜੀ ਬਹੁਤੀ ਕੀਤੀ ਹੈ ਤੇ ਅੱਗੇ ਨੇ ਰੀਲੀ ਆਧਣਗੇ ਬਹੁਤ ਅੱਗੇ ਜਾਣ ਬਹੁਤ ਅੱਗੇ ਜਾਣਗੇ ਤੇ ਮੈਨੂੰ ਬੜੀ ਖੁਸ਼ੀ ਹੋਊਗਾ ਕਿ ਜਦੋਂ ਇਹ ਬੱਚੇ ਪਰਮਾਤਮਾ ਕਾਮਯਾਬ ਹੋਣ ਦਿਨ ਦੁੱਖ ਨੇ ਰਾਤ ਚੌਗਣੀ ਤਰਕੀ ਕਰਨ ਮੇਰੇ ਉਹਦੇ ਚ ਆਨੰਦ ਹੀ ਆਨੰਦ ਆਲੇ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਕਿ ਆਪਾਂ ਜਦੋਂ ਮਿਹਨਤ ਕਰਦੇ ਸੀ ਉਦੋਂ ਸਾਡੀ ਕਿਸੇ ਦੀ سپورਟ ਨਹੀਂ ਸੀਗੀ ਹੈਗੀ ਪਰ ਪਰਮਾਤਮਾ ਅੱਗੇ ਅਰਦਾਸ ਕਰਦੇ ਆਪਾਂ ਕਿ ਸਾਨੂੰ ਇਹੋ ਜਿਹਾ ਬਲ ਬਖਸ਼ੋ ਕਿ ਇਹਨਾਂ ਦੀ ਆਪਾਂ ਪੂਰੀ سپورਟ ਕਰੀਏ ਜਿਹੜੇ ਸਾਡੇ ਦੇ ਕਸਟ ਆਏ ਨੇ ਉਹ ਇਹਨਾਂ ਨੂੰ ਕਰਸ ਨਾ ਦੇਖਣੇ ਪੈਣਾ ਆਪਾਂ ਉਹਨਾਂ ਦੇ ਬੇਟੇ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੇ ਮੇਰਾ ਨਾਮ ਗਰਵੀਰ ਸਿੰਘ ਚੱਲ ਸੋ ਕਿੱਦਾਂ ਦੇਖਦੇ ਹੋ ਪਾਪਾ ਤੇ ਚਾਚਾ ਜੀ ਦਾ ਉਪਰਾਲਾ ਕਿੱਦਾਂ ਦਾ ਲੱਗਦਾ ਤੁਹਾਨੂੰ ਇਹ ਬੜਾ ਵਧੀਆ ਚੀਜ਼ ਆ ਮੈਨੂੰ ਬਹੁਤਾ ਹੀ ਪਸੰਦਾ ਜਿਹੜਾ ਚੀਜ਼ੇ ਕਰਨ ਦੇ ਜਿਹੜੇ ਪੈਸੇ ਲਾਏ ਆ ਇਹ ਸਭ ਤੋਂ ਵਧੀਆ ਚੀਜ਼ ਤੇ ਲਾਏ ਆ ਆਪਾ ਕੋਗ ਹੋਰ ਕੁਛ ਨਹੀਂ ਚਾਹੀਦਾ ਬਸ ਇਹ ਗਰਾਊਂਡ ਹੀ ਚਾਹੀਦੇ ਨੇ ਜਿਹੜੇ ਆ ਨਿਆਣੇ ਹੁੰਦੇ ਉਹੀ ਚਾਹੀਦੇ ਪਰਿਵਾਰ ਫਿਰ ਇਹੀ ਹੈ ਹਾਂਜੀ ਇਹ ਪਰਿਵਾਰ ਪਤਾ ਲੱਗੇ ਕਿ ਤੁਹਾਡਾ ਜਿਹੜਾ ਕੇਕ ਵੀ ਫਰਾਂ ਦੇ ਵਿੱਚ ਕਟਿਆ ਗਿਆ ਹਾਂਜੀ ਮੇਰੇ ਭੈਣ ਭਰਾ ਦੇ ਨਾਲ ਕੀਤਾ ਮੇਰੇ ਹਾਂਜੀ ਬੜੇ ਵਧੀਆ ਆ ਸਾਰੇ ਜਣੇ ਉਹ ਤਾਂ ਆਪਾਂ ਕਰਦੇ ਚੀਜ਼ਾਂ ਸਿਗਾ ਇਧਰ ਆਪਾਂ ਜੀ ਜਦੋਂ ਵੀ ਕੋਈ ਚੀਜ਼ ਦਾ ਚਵਤ ਦਿੱਤਾ ਉਹਨੇ ਆਪਾਂ ਉਹਦੇ ਨਾਲ ਹੀ ਕਰਦੇ ਆ ਸੋ ਗੱਲਬਾਤ ਕੀਤੀ ਆਪਾਂ ਕੋਚ ਸਾਹਿਬ ਨੇ ਆਪਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਕੋਚ ਸਾਹਿਬ ਦਾ ਕਿਉਂਕਿ ਕਹਿੰਦੇ ਨੇ ਕਿ ਗੁਰੂ ਗੁਰੂ ਹੋਵੇ ਵਧੀਆ ਤਾਂ ਚੇਲਾ ਫਿਰ ਤਰੱਕੀਆਂ ਜੇ ਰਾਏ ਉਹ ਖੁਦ ਹੀ ਕਰ ਲੈਂਦਾ ਏ ਆਪਾਂ ਗੱਲਬਾਤ ਕਰਾਂਗੇ ਗੁਰੂ ਨਾਲ ਕੀ ਕਹਿਣਾ ਸੱਸੀ ਕੱਲ ਭਾਜੀ ਸੱਸੀ ਸਾਹਿਬ ਜੀ ਕੀ ਨਾਮ ਦੇ ਮੇਰਾ ਨਾਮ ਰਾਜਵੀਰ ਸਿੰਘ ਜੀ ਰਾਜਵੀਰ ਜੀ ਕਿਦਾਂ ਦਾ ਦੇਖਦੇ ਹੋ ਕਿ ਉਪਰਾਲਾ ਤੁਸੀਂ ਸਵੇਰੇ ਸ਼ਾਮ ਕਿੰਨੇ ਵੇ ਉੱਠਦੇ ਹੋ ਤੇ ਉਪਰਾਲਾ ਕਿਦਾਂ ਦਾ ਲੱਗਦਾ ਭਾਜੀ ਹੁਣਾ ਦਾ ਸਰ ਸਾਡੀ ਦੂਰ ਸ਼ਿਫਟ ਚ ਗੇਟਸ ਹੁੰਦੀ ਹੈ ਇੱਕ ਮਾਰਨਿੰਗ 5 ਤੋਂ 7 ਏਐਮ ਔਰ ਇਵਨਿੰਗ 4 ਤੋਂ 7 ਪੀਐਮ ਜੀ ਤੋ ਭਾਜੀ ਹੁਣਾ ਦਾ ਸ਼ਿਰੂ ਤੋਂ ਉਪਰਾਲਾ ਬਹੁਤ ਵਧੀਆ ਚੱਲ ਰਹਾ ਹੈ ਦੋਨੋਂ ਦਾ ਸਰਦਾਰ ਹਜਿੰਦਰ ਸਿੰਘ ਜੀ ਸਰਦਾਰ ਚਰਨਜੀਤ ਸਿੰਘ ਜੀ ਜੋ ਵੀ ਆ ਸਭ ਕੁਝ ਅੱਜ ਗਰਾਊਂਡ ਨੂੰ ਇਹਨਾਂ ਦੀ ਦੇਣਾ ਫਿਰ ਕਿਹੜੀ ਡਾਈਟ ਦਿੰਦੇ ਆ ਫਿਰ ਡਾਈਟ ਸਰ ਅਸੀਂ ਜਿੱਦਾਂ ਮਲਕੀ ਸੀਜ਼ਨ ਦੇ ਹਿਸਾਬ ਨਾਲ ਅਕੇਲੇ ਆ ਜਾਂਦੇ ਆ ਬਦਾਮ ਆ ਜਾਂਦੇ ਆ ਠੀਕ ਆ ਨਿੰਬੂ ਪਾਣੀ ਆ ਗਿਆ ਦੁੱਧ ਆ ਗਿਆ ਜਿੱਦਾਂ ਮਿਲ ਕੀ ਮੌਸਮ ਚੇਂਜ ਹੁੰਦਾ ਉਸ ਹਿਸਾਬ ਨਾਲ ਡਾਈਟ ਪਲਾਨ ਚੇਂਜ ਹੁੰਦਾ ਸ਼ੂਜ਼ ਵਗੈਰਾ ਸਾਰਾ ਕੁਝ ਵਰਦੇ-ਵਰਦੀ ਸਾਰਾ ਭਾਜੀ ਹੋਣਾ ਵੱਲੋਂ ਹੀ ਆ ਜੀ ਸਾਰਾ ਕੁਝ ਫ੍ਰੀ ਪ੍ਰੋਵਾਈਡ ਕਰਵਾ ਕੇ ਕਹਿੰਦੇ ਨੇ ਕਿ ਆਪਣਾ ਪਰਿਵਾਰ ਸਮਝ ਦੇਣਾ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ ਜੀ ਸ਼ੁਰੂ ਤੋਂ ਹੀ ਬਹੁਤ ਹੈ ਸ਼ੁਰੂ ਤੋਂ ਹੀ ਸਾਰਾ ਪਰਿਵਾਰ ਦੇਖਦੇ ਚੱਲਦੇ ਆ ਰਹੇ ਆ ਸਾਡੇ ਟਾਈਮ ਤੋਂ ਹੀ ਜਦੋਂ ਪਹਿਲਾਂ ਅਸੀਂ ਇੱਥੇ ਹੀ ਖੇਡਦੇ ਸੀ ਤੇ ਉਦੋਂ ਦਾ ਹੀ ਇਹਨਾਂ ਦਾ ਬਹੁਤ ਵਧੀਆ ਕੰਮ ਚੱਲਦਾ ਰਿਹਾ ਸੋ ਗੱਲਬਾਤ ਕਰਾਂਗੇ ਹੋਰ ਵੀ ਇੱਥੇ ਮੌਜੂਦ ਨੇ ਗੱਲਬਾਤ ਕੀ ਕਹਿੰਦੇ ਨੇ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਸੋ ਚੱਲ ਸਾਬ ਕਿੱਦਾਂ ਦੇਖਦੇ ਹੋ ਕਿ ਬੜੀ ਮਿਹਨਤ ਕੀਤੀ ਏ ਪਰਿਵਾਰਾਂ ਨੇ ਅਨਰ ਦੇ ਪਰਿਵਾਰਾਂ ਨੇ ਤੇ ਅੱਜ ਕਿਤੇ ਨਾ ਕਿਤੇ ਪਹੁੰਚੇ ਨੇ ਪਰ ਫਿਰ ਵੀ ਕਿਤੇ ਨਾ ਕਿਤੇ ਆਪਣੇ ਪਿੰਡ ਨੂੰ ਨਹੀਂ ਭੁਲਾਇਆ ਉਹ ਬੱਚਿਆਂ ਵਾਸਤੇ ਕੁਝ ਨਾ ਕੁਝ ਕਰਦੇ ਹੀ ਰਹਿੰਦੇ ਨੇ ਕੀ ਕਹਿਣਾ ਚਾਹਦੇ ਮੈਂ ਤੇ ਇਹ ਕਹਿਣਾ ਚਾਹੁੰਦਾ ਵੀ ਸਾਡੀ ਗੁਰਨਾਨਕ ਦੇਵ ਹਾਕੀ ਹਾਕ ਅਕੈਡਮੀ ਜਿਹੜੀ ਹੈ ਜੀ ਬਹੁਤ ਉਤਸ਼ਾਹ ਵਾਲੀ ਹੈ ਜੀ ਪੰਚਾਇਤ ਵੀ ਸਾਡੇ ਨਾਲ ਥੋੜੀ ਜੀ ਸਹਿਮਤ ਕੇ ਵੀ ਇਹ ਟੂਰਨਾਮੈਂਟ ਕਰਾਈਦਾ ਵਾ ਜੀ ਜੀ ਉਦੇ ਨਾਲ ਵੀ ਸਾਡੀ ਉਹਨਾਂ ਨਾਲ ਵੀ ਸਾਡੀ ਪਿੰਗ ਦੇ ਨਾਲ ਰੱਖ ਕੇ ਚੱਲਦੇ ਆ ਹਾਂਜੀ ਹਾਂਜੀ ਪਰ ਜੋ ਅਸੀਂ ਹਰਜਿੰਦਰ ਸਿੰਘ ਪੱਪੀ ਚਰਨ ਸਿੰਘ ਚਰਨਜੀਤ ਸਿੰਘ ਟੋਨੀ ਜਸਬੀਰ ਸਿੰਘ ਗਰਮੀਤ ਸਿੰਘ ਅਸੀਂ ਇਕੱਠੇ ਪੜੇ ਆ ਸੋਰ ਸਕੂਲ ਜਲੰਧਰ ਚ ਜੀ ਦੋ ਚਾਰ ਸਾਲ ਇਕੱਠੇ ਲਾਇਆ ਉੱਥੋਂ ਫਿਰ ਅਸੀਂ ਬਿਜਲੀ ਬੋਰਡ ਚ ਚੱਲ ਗਏ ਇਹ ਸੈਵਨ ਇੰਸਪੈਕਟਰ ਬੀਐਸਬ ਚ ਚੱਲ ਗਏ ਰੇਲ ਕੋਚ ਫੈਕਟਰੀ ਚ ਚੱਲ ਗਏ ਬੈਂਕ ਚ ਵੀ ਰਹੇ ਨੇ ਫਿਰ ਪਰਮਾਤਮਾ ਨੇ ਇਹੋ ਜਿਹਾ ਰਾਹ ਬਣਾਇਆ ਪਈ ਅਮਰੀਕਾ ਚੱਲ ਗਏ ਜੀ ਉੱਥੇ ਜਾ ਕੇ ਮਿਹਨਤ ਬਹੁਤ ਕੀਤੀ ਨਾ ਬੜੇ ਸੈਟਲ ਪਰਿਵਾਰ ਉੱਥੇ ਜਾ ਕੇ ਕੀਤਾ ਇਹਨਾਂ ਨੇ ਇਹਨਾਂ ਕੋਲ ਪਰਮਾਤਮਾ ਨੇ ਬੜਾ ਕੋਸ਼ਿਸ਼ ਦਿੱਤਾ ਅਸੀਂ ਜਿਹੜੀ ਵੀ ਇਹਨਾਂ ਸਾਨੂੰ ਜਦੋਂ ਅਸੀਂ ਰਿਟਾਇਰ ਹੋ ਗਏ ਹੁਣ ਤੇ ਸਾਨੂੰ ਅਟੈਚਮੈਂਟ ਇਹਨਾਂ ਨਾਲ ਇਹਨਾਂ ਨੇ ਜੋੜਿਆ ਕਿ ਤੁਸੀਂ ਬੱਚੇ ਚਲਾਓ ਨਸ਼ੇ ਤੋਂ ਬੱਚੇ ਰਹਿਣਗੇ ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਹੋਵੇ ਸਾਨੂੰ ਦੱਸੋ ਜੀ ਅਸੀਂ ਇਹਨਾਂ ਨੂੰ ਫੋਨ ਕਰ ਦਿੱਤਾ ਜੋ ਵੀ ਚੀਜ਼ ਹੋ ਕੀ ਚਾਹੀਦੀ ਆ ਬਾਲ ਚਾਹੀਦਾ ਵਾ ਬੂਟ ਚਾਹੀਦੇ ਨੇ ਉਹ ਅਸੀਂ ਇਹਨਾਂ ਨੂੰ ਦੱਸ ਦਿੱਤਾ ਇਹ ਸਾਨੂੰ ਹਰ ਚੀਜ਼ ਜਿਹੜੀ ਉਹ ਮਹਈਆ ਕਰਾ ਦਿੰਦੇ ਨੇ ਫਿਰ ਕੋ ਸਾਹਿਬ ਨੂੰ ਅੱਜ ਤੋਂ ਨਹੀਂ 15 20 ਸਾਲ ਤੋਂ ਪਹਿ ਵੀ ਦੇ ਰਹੇ ਉਹਨਾਂ ਨੂੰ ਨਾਲ ਅਟੈਚ ਕਰ ਲਓ ਸਾਡੀ ਸਾਡੀ ਹੌਕੀ ਬਚਾਈ ਜਿਹੜੀ ਆ ਉਹ ਸਿਰਫ ਇਹਨਾਂ ਸਿੰਘ ਦੀ ਇਹਨਾਂ ਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਕੀ ਇਹਨਾਂ ਨੇ ਸਟਰਗਲ ਕੀਤੀ ਹੈ ਮਿਹਨਤ ਕੀਤੀ ਹੈ ਤੇ ਉਹਦਾ ਫਲ ਜਿਹੜਾ ਹੈ ਪ੍ਰਮਾਤਮਾ ਨੇ ਦਿੱਤਾ ਹੈ ਤੇ ਇਹ ਜਿਹੜੇ ਬੱਚੇ ਨੇ ਇਹਨਾਂ ਨੂੰ ਅੱਗੇ ਉਹ ਮਿਹਨਤ ਕਰਾ ਰਹੇ ਨੇ ਲੱਗਦਾ ਨਹੀਂ ਕਿ ਇਹਨਾਂ ਨੇ ਮਿਹਨਤ ਕੀਤੀ ਹੈ ਸਟਰਗਲ ਕੀਤਾ ਤੇ ਉਹ ਪ੍ਰਮਾਤਮਾ ਨੇ ਵੀ ਕਿਰਪਾ ਕਰਤੀ ਕਿ ਉੱਥੇ ਪਹੁੰਚ ਗਏ ਨੇ ਪਰ ਇਹਨਾਂ ਨੇ ਫਿਰ ਵੀ ਕਿਹਾ ਹੈ ਕਿ ਆਪਾਂ ਬੱਚਿਆਂ ਨੂੰ ਉੱਥੇ ਕਚਾਉਣਾ ਚਾਹੁੰਦੇ ਆ ਇਹ ਅੱਜ ਦੀ ਗੱਲ ਨਹੀਂ ਹੈ ਜੀ ਇਹ ਜਦੋਂ ਪੜਦਾ ਸੀ ਨਾ ਉਦੋਂ ਵੀ ਦਾ ਇਹ ਹੀ ਹਾਲ ਸੀ ਮਨ ਚ ਸ਼ੌਂਕ ਜਦੋਂ ਇਹ ਸਰਵਿਸ ਕਰਦਾ ਸੀ ਕਿ ਕੋਈ ਨਹੀਂ ਪੈਸੇ ਤੇ ਦਾ ਬਟੂਆ ਖਾਲੀ ਹੁੰਦਾ ਸੀ ਅੱਛਾ ਇਹ ਰੱਖਣਾ ਵੀ ਜਿਹਨੇ ਲਏ ਨੇ ਉਹਨਾਂ ਵਾਪਸ ਦੇ ਦੇਣੇ ਜਦੋਂ ਦਿਲ ਦਰਿਆ ਹੋਵੇ ਨਾ ਤੇ ਪ੍ਰਮਾਤਮਾ ਫਿਰ ਹੱਥ ਉੱਤੇ ਰੱਖਦਾ ਜੀ ਸਮਝ ਗਏ ਕਿ ਨਹੀਂ ਜੀ ਉਦੋਂ ਦਿਲ ਦਰਿਆ ਹੁੰਦਾ ਉਹ ਪ੍ਰਮਾਤਮਾ ਹੱਥ ਰੱਖਦਾ ਵੀ ਤੂੰ ਇਸ ਤਰ੍ਹਾਂ ਦਾ ਵੀ ਲੈ ਤੂੰ ਲਈ ਜਾ ਇਹ ਦਈ ਜਾ ਜੀ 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 ਇਹਨੂੰ ਕੋਈ ਘਾਟ ਨਹੀਂ ਦਿਲ ਦਰਿਆਵਾ ਇਸ ਤਰ੍ਹਾਂ ਦੇ ਜਿਹੜੇ ਪਲੇਅਰ ਨੇ ਇੰਟਰਨੈਸ਼ਨਲ ਹਾਕੀ ਪਲੇਅਰ ਵੀ ਨੇ ਗੋਲ ਕੀਪਰ ਬਹੁਤ ਅੱਛੇ ਸੀ ਤੇ ਇਹਨਾਂ ਨਾਲ ਇਹਨਾਂ ਨੇ ਫਿਰ ਇਹਨਾਂ ਪਰਿਵਾਰ ਨੂੰ ਨਾਲ ਜੋੜਿਆ ਕਿ ਬੱਚੇ ਨਿਆਣੇ ਜਿਹੜੇ ਬੱਚੇ ਆ ਇਹ ਵੱਜ ਜਾਣਗੇ ਨਸ਼ਿਆਂ ਤੋਂ ਤੁਸੀਂ ਮੈਂ ਗਰਮੀਤ ਸਿੰਘ ਮੇਰੇ ਨਾਲ ਜਸਵੀਰ ਸਿੰਘ ਆਪਾਂ ਦੋਨੇ ਜਾਣੋ ਇਹਨਾਂ ਨਾਲ ਕੋਚ ਦੇ ਨਾਲ ਟਹਿ ਜਾਈ ਅਸੀਂ ਵੀ ਆਣ ਕੇ ਗਰਾਊਂਡ ਦੇ ਵਿੱਚ ਇਹਨਾਂ ਦੀ ਹੈਲਪ ਕਰਾਉਂਦੇ ਆ ਕਿਸੇ ਚੀਜ਼ ਦੀ ਲੋੜ ਪੈਂਦੀ ਬੱਚਿਆਂ ਨੂੰ ਸਾਨੂੰ ਦੱਸਦੇ ਆ ਤੇ ਸਾਡੂ ਕੋ ਨਹੀਂ ਕਈ ਵਾਰ ਫੋੜ ਹੁੰਦਾ ਫਿਰ ਆਪਾਂ ਇਹਨਾਂ ਨੂੰ ਦੱਸ ਦਿਆਂ ਵੀ ਆਹ ਚੀਜ਼ ਜਿਹੜੀ ਆ ਤੁਸੀਂ ਮੋਈਆ ਇਹ ਸਾਨੂੰ ਫਿਰ ਵਈਆ ਕਰਾ ਦਿੰਦੇ ਅਸੀਂ ਬੱਚਿਆਂ ਨੂੰ ਦੇ ਦਿੰਨੇ ਆ ਤੇ ਅਟੈਚਮੈਂਟ ਸਾਡੀ ਇਹਨਾਂ ਦੇ ਨਾਲ ਵਾ ਅਸੀਂ ਸਾਢੇ 5 ਵਜੇ ਹੁਣ ਵੀ ਅਸੀਂ ਹੁਣ ਵੀ ਸਾਢੇ 5 ਵਜੇ ਸਾਰੇ ਜਾਣੇ ਅਸੀਂ ਉੱਥੇ ਇਕੱਠੇ ਹੋਨੇ ਤੇ ਤੇਰੇ ਸਾਢੇ 5 ਵਜੇ ਚਲੇ ਜਾਣਾ ਸ਼ਾਮ ਨੂੰ ਹੋਣਗੇ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਬੱਚਿਆਂ ਦਾ ਕਿਉਂਕਿ ਰੱਬ ਕਿਹੇ-ਕਿਹੇ ਨੂੰ ਹੌਸਲਾ ਦਿੰਦਾ ਏ ਐਡਾ ਵੱਡਾ ਪਰਿਵਾਰ ਆ ਤੇ ਪਰਿਵਾਰ ਦੀ ਜਿਹੜੀ ਇਹ ਸੇਵਾ ਕਰਦੇ ਨੇ ਸੋ ਬੂਟਾ ਤੋਂ ਲੈ ਕੇ ਕਾ ਕੈਪਸ ਤੱਕ ਸਾਰਾ ਪ੍ਰੋਵਾਈਡ ਕਰਦੇ ਨੇ ਤੇ ਨਾਲ ਦੀ ਨਾਲ ਡਾਈਟ ਵੀ ਪ੍ਰੋਵਾਈਡ ਕਰਦੇ ਗੱਲਬਾਤ ਕਰਦੇ ਕੀ ਕਹਿਣਾ ਸੋ ਨਮਸਕਾਰ ਜੀ ਕੀ ਨਾਮ ਜੀ ਨਮਨੀਕ ਸੋ ਕਿਹੜੇ ਸਕੂਲ ਪੜਦੇ ਹੋ 올ਿਮਪੀਅਨ ਸਿਮਰਜੀਤ ਸਿੰਘ ਸਰਕਾਰੀ ਹਾਈ ਸਕੂਲ ਸੋ ਕਿਦਾਂ ਦਾ ਪ੍ਰਾਲਾ ਲੱਗਦਾ ਇਹਨਾਂ ਦਾ ਹਾਂ ਜੀ ਬਹੁਤ ਵਧੀਆ ਕੀ ਕੀ ਦਿੰਦੇ ਤੁਹਾਨੂੰ ਫਿਰ ਡਾਈਟ ਚ ਗਰੀਆਂ ਦਾਮ ਗਿਆ ਕੇਲੇ ਜੀ ਤੇ ਹੁਣ ਨਿੰਬੂ ਪਾਣੀ ਖਿੰਦੇ ਤੇ ਨਹੀਂ ਸੋ ਫਿਰ ਕੀ ਬੰਨਾ ਚਾਹੁੰਦੇ ਤੁਸੀਂ ਇੰਟਰਨੈਟ ਹੈ ਜੀ ਸੋ ਗੱਲਬਾਤ ਕੀਤੀ ਹੈ ਜੀ ਬੱਚਿਆਂ ਨਾਲ ਉਹਨਾਂ ਨੇ ਕਿਹਾ ਕਿ ਬੜਾ ਵਧੀਆ ਉਪਰਾਲਾ ਹੈ ਉਹਨਾਂ ਦਾ ਤੇ ਆਪਾਂ ਹੋਰ ਵੀ ਬੱਚੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਸਾਰੀ ਟੀਮ ਇੱਥੇ ਖੜੀ ਹੈ ਤੇ ਗੱਲਬਾਤ ਵੀ ਕਰਾਂਗੇ ਬੜਾ ਵਧੀਆ ਉਪਰਾਲਾ ਜੀ ਐਨ ਆਰ ਆਈ ਵੀਰਾ ਮੱਲੋ ਗੱਲਬਾਤ ਕਰਦੇ ਹਾਂ ਕੀ ਕਹਿਣਾ ਚਲ ਗੱਲਬਾਤ ਕਰਦੇ ਹਾਂ ਜੀ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਕੀ ਨਾਮ ਦੇ ਉਧਰ ਦੇ ਜਿੱਗੀ ਹਰਜੋਤ ਸਿੰਘ ਕਿਦਾਂ ਦਾ ਉਪਰਾਲਾ ਲੱਗਦਾ ਕਿਹਰੇ ਸਕੂਲ ਪੜਦੇ ਹੋ ਬਹੁਤ ਵਧੀਆ ਉਪਰਾਲਾ ਲੱਗਦਾ ਮੈਂ ਦਸ਼ਮੇਸ਼ ਪਬਲਿਕ ਸਕੂਲ ਮੇਤਾ ਚੌਕ ਪੜਦਾ ਹਾਂ ਜੀ ਤੇ ਇੱਥੇ ਬਹੁਤ ਵਧੀਆ ਲੱਗਦਾ ਹੈ ਸੋ ਫਿਰ ਕਿੰਨੇ ਕੁ ਬੱਚੇ ਇੱਥੇ ਆਉਂਦੇ ਨੇ ਤੇ ਕੀ ਤੁਸੀਂ ਬੰਨਾ ਚਾਹੁੰਦੇ ਹੋ ਤੇ ਕਿੰਨੇ ਕੁ ਬੰਨਾਂ ਉੱਠ ਪੈਂਦੇ ਹੋ ਸਿਰੇ ਮੈਂ ਮੈਂ ਸਵੇਰੇ 5 ਵਜੇ ਤੋਂ 7 ਵਜੇ ਆਉਣਾ ਹਾਂ ਇੱਥੇ ਗਰਾਊਂਡ 'ਚ ਹਾਂਜੀ ਅੱਛਾ ਕਿੰਨਾ ਕੁ ਵਧੀਆ ਲੱਗਦਾ ਫਿਰ ਖੇਡਣ ਲੱਗਿਆ ਬਹੁਤ ਵਧੀਆ ਲੱਗਦਾ ਹੈ ਪੜਾਈ ਵੀ ਕਰਦੇ ਹੋ ਨਾਲ ਦੀ ਨਾਲ ਹਾਕੀ ਦੇ ਵਿੱਚ ਵੀ ਜਿਹੜੀ ਕੋਚਿੰਗ ਲੈਂਦੇ ਹੋ ਹਾਂਜੀ ਕੋਚਿੰਗ ਵੀ ਲਈ ਦੀ ਪੜਾਈ ਵੀ ਕਰਦੇ ਸੋ ਵਧੀਆ ਲੱਗਦਾ ਇਹਨਾਂ ਦਾ ਉਪਰਾਲਾ ਹਾਂਜੀ ਸੋ ਗੱਲਬਾਤ ਕੀਤੀ ਹੈ ਜਿਉਂ ਉਹਨਾਂ ਨੇ ਕਿਹਾ ਹੈ ਕਿ ਬੜਾ ਵਧੀਆ ਉਪਰਾਲਾ ਜੀ ਐਨ ਆਰ ਆਈ ਵੀਰਾ ਵੱਲੋਂ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਤਾਂ ਕਿ ਉੱਥੋਂ ਤੱਕ ਵੀਡੀਓ ਪਹੁੰਚਣੀ ਚਾਹੀਦੀ ਏ ਕਿ ਜਿਹਰੇ ਸੇਵਾ ਕਰਨਾ ਚਾਹਣ ਉੱਥੋਂ ਤੱਕ ਵੀਡੀਓ ਪਹੁੰਚਾਓ ਤਾਂ ਕਿ ਉਹ ਵੀ ਜਿਹੜੇ ਨੇ ਦਿਲ ਖੋਲ ਕੇ ਸੇਵਾ ਕਰਨ ਕਿਤੇ ਨਾ ਕਿਤੇ ਪੰਜਾਬ ਤੋਂ ਜਾ ਕੇ ਫੋਰਨ ਚ ਵਸ ਗਏ ਨੇ ਪਰ ਉਹਨਾਂ ਦਾ ਜਿਹੜਾ ਮਨ ਹੈ ਉਹ ਵੀ ਕਿਤੇ ਨਾ ਕਿਤੇ ਪਿੰਡ ਦੇ ਵਿੱਚ ਹੀ ਹੈ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਕੈਮਰਾ ਪਰਸਨ ਅਮਨਗਰਵਾਲ ਦੇ ਨਾਲ ਲੱਕੀ ਰਾਜਪੂਤ ਗੁਰਦਾਸਪੁਰ